ਵੀ ਜਿੰਨਾ ਵੀ ਮੁਗਲ ਰਾਜ ਰਹੇ ਆ, ਉਹ ਸਿੱਖੀ ਦਾ 100 ਸਾਲ ਨੁਕਸਾਨ ਨਹੀਂ ਕਰ ਸਕੇ, ਜਿੰਨਾ ਤੁਸੀਂ ਅਕਾਲੀ ਦਲ ਨੇ 10 ਸਾਲ 'ਚ ਜੋ ਨੁਕਸਾਨ ਸਿੱਖੀ ਦਾ, ਪੰਜਾਬੀਆਂ ਦਾ, ਕੌਮ ਦਾ ਕੀਤਾ। ਤੁਸੀਂ ਅੱਜ 20 ਤਰੀਕ ਦਾ ਜਿਹੜਾ ਪ੍ਰੋਗਰਾਮ ਦਿੱਤਾ ਹੋਇਆ, ਅੱਜ ਤੁਹਾਨੂੰ ਉਹ ਕੈਂਸਲ ਕਰਨਾ ਪੈ ਗਿਆ। ਤੁਹਾਨੂੰ ਕਿਸੇ ਵੀ ਜਥੇਬੰਦੀ ਨੇ, ਚਾਹੇ ਉਹ ਕਿਸਾਨ ਜਥੇਬੰਦੀਆਂ ਹੋਣ, ਚਾਹੇ ਹੋਰ ਜਥੇਬੰਦੀਆਂ ਹੋਣ, ਕਿਸੇ ਨੇ ਤੁਹਾਨੂੰ ਹੁੰਗਾਰਾ ਨਹੀਂ ਭਰਿਆ। ਬੜੀਆਂ ਤੁਸੀਂ ਕੋਸ਼ਿਸ਼ਾਂ ਕੀਤੀਆਂ ਐਸਜੀਪੀਸੀ ਪ੍ਰਧਾਨ ਸਾਹਿਬ, ਅਲੱਗ-ਅਲੱਗ ਲੋਕਾਂ ਦੇ ਘਰਾਂ ਦੇ ਦਰਵਾਜ਼ੇ ਕੁੰਡੇ ਖੜਕਾ ਕੇ, ਕਿਸੇ ਨੇ ਨਹੀਂ ਤੁਹਾਨੂੰ ਖੋਲ੍ਹਿਆ। ਇੱਕ ਘੁਰਕੀ, ਇੱਕ ਦਬਕਾ ਅਮਿਤ ਸ਼ਾਹ ਜੀ ਦਾ, ਹੋਮ ਮਿਨਿਸਟਰ ਸਾਹਿਬ ਦਾ ਵੱਜਿਆ ਤੇ ਸੁਖਬੀਰ ਸਿੰਘ ਬਾਦਲ ਤੇ ਬਾਕੀ ਸਾਰਾ ਹਥਿਆਰ ਸਿੱਟ ਕੇ ਇਹ ਲੜਨਗੇ ਤੁਹਾਡੀ ਲੜਾਈ। ਸਰਕਾਰ ਦੀ ਘੁਰਕੀ ਤੋਂ ਤੁਸੀਂ, ਅਮਿਤ ਸ਼ਾਹ ਜੀ ਦੇ ਡਰ ਤੋਂ ਤੁਸੀਂ ਇਹ ਪ੍ਰੋਗਰਾਮ ਕੈਂਸਲ ਕੀਤਾ ਏ। ਤੇ ਹੁਣ ਜਿਹੜੇ ਇਹਨਾਂ ਤੇ ਆਸਾਂ ਲਾ ਕੇ ਬਹਿੰਦੇ ਆ ਵੀ ਇਹ ਤੁਹਾਡੇ ਲਈ ਕੁਝ ਕਰਨਗੇ, ਉਹ ਅੱਜ ਗੱਲ ਸਾਹਮਣੇ ਆ ਗਈ। ਜਿਹੜੀ ਬੇਅਦਬੀ ਕੀਤੀ, ਜਿਹੜੇ ਉਹ ਪਾਠ ਕਰਦੇ ਦੋ ਸਿੰਘ ਜਿਨ੍ਹਾਂ ਨੂੰ ਤੁਸੀਂ ਸ਼ਹੀਦ ਕੀਤਾ, ਅੱਜ ਉਹਦੇ ਪੁੱਤਰ ਨੇ ਵੀ ਇਹ ਗੱਲ ਕਹਿਤੀ ਹੈ ਵੀ ਮੈਂ ਵੀ ਆਉਣ ਵਾਲੇ ਦਿਨਾਂ 'ਚ ਤੁਹਾਡੇ ਖਿਲਾਫ ਮਰਨ ਵਰਤ ਤੇ ਬੈਠੂੰਗਾ ਤੇ ਦੇਖਿਓ ਲੋਕਾਂ ਦੀ ਸਪੋਰਟ ਉਹਦੇ ਨਾਲ ਕਿਵੇਂ ਹੋਏਗੀ। ਦੇਖੋ, ਮੈਂ ਹੁਣੀ ਜਿਹੜੇ ਐਸਜੀਪੀਸੀ ਪ੍ਰਧਾਨ ਨੇ ਉਹਨਾਂ ਦੀ ਇੰਟਰਵਿਊ ਸੁਣ ਰਿਹਾ ਸੀ ਚੈਨਲਾਂ ਨੂੰ। ਮੈਂ ਇੱਕ ਗੱਲ ਤਾਂ ਜ਼ਰੂਰ ਕਹੂੰਗਾ ਵੀ ਜਿੰਨਾ ਵੀ ਮੁਗਲ ਰਾਜ ਰਹੇ ਆ, ਉਹ ਸਿੱਖੀ ਦਾ 100 ਸਾਲ ਨੁਕਸਾਨ ਨਹੀਂ ਕਰ ਸਕੇ, ਜਿੰਨਾ ਤੁਸੀਂ ਅਕਾਲੀ ਦਲ ਨੇ 10 ਸਾਲ 'ਚ ਜੋ ਨੁਕਸਾਨ ਸਿੱਖੀ ਦਾ, ਪੰਜਾਬੀਆਂ ਦਾ, ਕੌਮ ਦਾ ਕੀਤਾ। ਅੱਜ ਦੋ ਗੱਲਾਂ ਇਹਦੇ ਵਿੱਚ। ਪਹਿਲੀ ਗੱਲ, ਰਾਜੋਆਣਾ ਜਿਹਨੂੰ ਤੁਸੀਂ ਗੱਲ ਕਰਦੇ ਹੋ, ਉਸ ਇਸ਼ੂ ਤੇ ਤੁਸੀਂ ਅੱਜ 20 ਤਰੀਕ ਦਾ ਜਿਹੜਾ ਪ੍ਰੋਗਰਾਮ ਦਿੱਤਾ ਹੋਇਆ, ਅੱਜ ਤੁਹਾਨੂੰ ਉਹ ਕੈਂਸਲ ਕਰਨਾ ਪੈ ਗਿਆ। ਤੁਹਾਨੂੰ ਕਿਸੇ ਵੀ ਜਥੇਬੰਦੀ ਨੇ, ਚਾਹੇ ਉਹ ਕਿਸਾਨ ਜਥੇਬੰਦੀਆਂ ਹੋਣ, ਚਾਹੇ ਹੋਰ ਜਥੇਬੰਦੀਆਂ ਹੋਣ, ਕਿਸੇ ਨੇ ਤੁਹਾਨੂੰ ਹੁੰਗਾਰਾ ਨਹੀਂ ਭਰਿਆ। ਇਸ ਕਰਕੇ ਬੜੀਆਂ ਤੁਸੀਂ ਕੋਸ਼ਿਸ਼ਾਂ ਕੀਤੀਆਂ ਐਸਜੀਪੀਸੀ ਪ੍ਰਧਾਨ ਸਾਹਿਬ, ਅਲੱਗ-ਅਲੱਗ ਲੋਕਾਂ ਦੇ ਘਰਾਂ ਦੇ ਦਰਵਾਜ਼ੇ ਕੁੰਡੇ ਖੜਕਾ ਕੇ, ਕਿਸੇ ਨੇ ਨਹੀਂ ਤੁਹਾਨੂੰ ਖੋਲ੍ਹਿਆ। ਕਿਉਂਕਿ ਕੌਣ ਖੋਲੂਗਾ? ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਹੋਵੇ, ਉਹਨਾਂ ਲਈ ਕੋਈ ਦਰਵਾਜ਼ਾ ਖੋਲ੍ਹ ਦੂ? ਉਹਨਾਂ ਖਾਤਰ ਕੋਈ ਦਿੱਲੀ ਚਲੇ ਜਾਊਗਾ? ਇਸ ਕਰਕੇ ਤੁਹਾਨੂੰ ਕਿਤੋਂ ਵੀ ਸਪੋਰਟ ਨਹੀਂ ਮਿਲੀ, ਜਿਹਦੇ ਕਰਕੇ ਤੁਸੀਂ ਪ੍ਰੋਗਰਾਮ ਕੈਂਸਲ ਕੀਤਾ। ਦੂਜਾ ਪੁਆਇੰਟ, ਤੁਸੀਂ ਇਹ ਰਾਜੋਆਣਾ ਤੇ ਬਾਕੀ ਬੰਦੀ ਸਿੱਖ ਜਿਹੜੇ ਉਹਨਾਂ ਦੇ ਸਪੋਰਟਰ ਨੇ, ਉਹਨਾਂ ਦੀ ਗੱਲ ਸੁਣ ਲੈਣ। ਇੱਕ ਘੁਰਕੀ, ਇੱਕ ਦਬਕਾ ਅਮਿਤ ਸ਼ਾਹ ਜੀ ਦਾ, ਹੋਮ ਮਿਨਿਸਟਰ ਸਾਹਿਬ ਦਾ ਵੱਜਿਆ ਤੇ ਸੁਖਬੀਰ ਸਿੰਘ ਬਾਦਲ ਤੇ ਬਾਕੀ ਸਾਰਾ ਹਥਿਆਰ ਸਿੱਟ ਕੇ ਇਹ ਲੜਨਗੇ ਤੁਹਾਡੀ ਲੜਾਈ, ਵੀ ਵੜ ਕੇ ਦਿਖਾਇਓ ਦਿੱਲੀ। ਉਹਨਾਂ ਨੇ ਕਿਹਾ ਬੁਲਾ ਕੇ ਦੋਨੋਂ ਮੈਂਬਰ ਪਾਰਲੀਮੈਂਟ ਨੇ ਜਿਹੜੇ ਅਕਾਲੀ ਦਲ ਦੇ, ਤੇ ਇਹ ਅੱਜ ਅਨਾਉਂਸਮੈਂਟ ਗਲ ਪਾਤੀ ਫੇਰ ਐਸਜੀਪੀਸੀ ਪ੍ਰਧਾਨ ਦੇ। ਦਿੱਲੀ ਵਾਲੇ ਜਿਹੜੇ ਪ੍ਰਧਾਨ ਜੀ ਨੇ, ਉਹ ਤਾਂ ਹੈ ਹੀ ਉੱਥੇ, ਉਹ ਤਾਂ ਦਿੱਲੀ 'ਚ ਨੇ ਇਸ ਵੇਲੇ, ਬੀਜੇਪੀ ਦੇ ਨਾਲ ਨੇ, ਤੁਹਾਡੇ ਨਾਲ ਤਾਂ ਹੈ ਨਹੀਂ। ਉਹਨਾਂ ਦਾ ਚਿੱਠੀ ਦਾ ਬਹਾਨਾ ਨਾ ਬਣਾਓ। ਦੋਨੋਂ ਗੱਲਾਂ, ਇੱਕ ਤੁਹਾਡੇ ਨਾਲ ਕਿਸੇ ਨੇ ਜਾਣ ਦੀ ਜਿਹੜੀ ਉਹ ਤੁਹਾਨੂੰ ਨਾ ਕੀਤੀ, ਦੂਜੀ ਸਰਕਾਰ ਦੀ ਘੁਰਕੀ ਤੋਂ ਤੁਸੀਂ, ਅਮਿਤ ਸ਼ਾਹ ਜੀ ਦੇ ਡਰ ਤੋਂ ਤੁਸੀਂ ਇਹ ਪ੍ਰੋਗਰਾਮ ਕੈਂਸਲ ਕੀਤਾ ਏ। ਤੇ ਹੁਣ ਜਿਹੜੇ ਇਹਨਾਂ ਤੇ ਆਸਾਂ ਲਾ ਕੇ ਬਹਿੰਦੇ ਆ ਵੀ ਇਹ ਤੁਹਾਡੇ ਲਈ ਕੁਝ ਕਰਨਗੇ, ਉਹ ਅੱਜ ਗੱਲ ਸਾਹਮਣੇ ਆ ਗਈ। ਤੇ ਦੂਜੀ ਉਹ ਜਿਹੜੀ ਬੇਅਦਬੀ ਕੀਤੀ, ਜਿਹੜੇ ਉਹ ਪਾਠ ਕਰਦੇ ਦੋ ਸਿੰਘ ਜਿਨ੍ਹਾਂ ਨੂੰ ਤੁਸੀਂ ਸ਼ਹੀਦ ਕੀਤਾ, ਅੱਜ ਉਹਦੇ ਪੁੱਤਰ ਨੇ ਵੀ ਇਹ ਗੱਲ ਕਹਿਤੀ ਹੈ ਵੀ ਮੈਂ ਵੀ ਆਉਣ ਵਾਲੇ ਦਿਨਾਂ 'ਚ ਤੁਹਾਡੇ ਖਿਲਾਫ ਮਰਨ ਵਰਤ ਤੇ ਬੈਠੂੰਗਾ, ਤੇ ਦੇਖਿਓ ਲੋਕਾਂ ਦੀ ਸਪੋਰਟ ਉਹਦੇ ਨਾਲ ਕਿਵੇਂ ਹੋਏਗੀ, ਕਿਵੇਂ ਲੋਕ ਉਹਦੇ ਨਾਲ ਜਾਣਗੇ। ਤੇ ਅੱਜ ਦੋਨੋਂ ਗੱਲਾਂ ਦਾ ਇਹ ਲੋਕਾਂ ਨੂੰ ਪਤਾ ਲੱਗ ਗਿਆ ਵੀ ਤੁਹਾਡੇ ਮੋਢਿਆਂ ਤੇ ਕੋਈ ਲੜਾਈ ਲੜ ਲੂਗਾ। ਤੇ ਅੰਦਰ ਬੈਠੇ ਰਾਜੋਆਣਾ ਤੇ ਉਹਨਾਂ ਦੀ ਭੈਣ ਜਿਹੜੀ ਇਹਨਾਂ ਨਾਲ ਕਈ ਵਾਰ ਰਲ ਜਾਂਦੀ ਆ, ਕਿਉਂਕਿ ਫੰਡ ਫੁੰਡ ਦੇ ਕੇ ਇਹ ਕੋਸ਼ਿਸ਼ ਕਰਦੇ ਆ ਬਾਹਰ ਉਹਨਾਂ ਨੂੰ ਮੀਟਿੰਗਾਂ 'ਚ ਮੈਂਬਰ ਬਣਾ ਕੇ। ਪਰ ਰਾਜੋਆਣਾ ਸਾਹਿਬ ਨੂੰ ਅੱਜ ਸੁਨੇਹਾ ਜ਼ਰੂਰ ਲਾ ਦੇਣ ਵੀ ਜਿਨ੍ਹਾਂ ਦੇ ਸਿਰ ਤੇ ਤੁਹਾਡੇ ਕੋਲ ਜਥੇਦਾਰ ਸਾਹਿਬ ਭੇਜੇ ਜਾ ਰਹੇ ਸੀ, ਤੁਹਾਡੇ ਕੋਲ ਐਸਜੀਪੀਸੀ ਦੇ ਪ੍ਰਧਾਨ ਭੇਜੇ ਜਾ ਰਹੇ ਸੀ, ਅੱਜ ਉਹਨਾਂ ਨੇ ਹਥਿਆਰ ਸਿੱਟ ਤੇ। ਅਗਲੀ ਲੜਾਈ ਹੁਣ ਤੁਸੀਂ ਆਪ ਸੋਚ ਲਿਓ ਕਿਹਨਾਂ ਦੇ ਸਿਰ ਤੇ ਲੜਨੀ ਆ। ਧੰਨਵਾਦ।